ਜੇ ਭਾਈ ਤਾਰੂ ਸਿੰਘ ਵਰਗਾ ਪੁੱਤਰ ਚਾਹੀਦਾ ਤੇ ਭਾਈ ਤਾਰੂ ਸਿੰਘ ਵਰਗੀ ਮਾਂ ਵੀ ਚਾਹੀਦੀ ਹੈ। ਭਾਈ ਤਾਰੂ ਸਿੰਘ ਦੀ ਮਾਂ ਨੇ ਜਦੋਂ ਪੁੱਤ ਨੂੰ ਤੋਰਿਆ ਸੀ ਨਾ, ਪੂਹਲੇ ਪਿੰਡ ਚ, ਮੇਰੇ ਪਿੰਡ ਤੋਂ 13 ਮੀਲ ਪਿੰਡ ਹੈ, ਉਹਨੇ ਆਖਿਆ ਸੀ, ਪੁੱਤ, ਜਿਹੜੇ ਤੇਰੇ ਕੇਸ ਨੇ ਮੈਂ ਦਹੀਂ ਪਾ ਪਾ ਕੇ ਵਧਾ ਕੇ ਤੇਰੀਆਂ ਮੀਢੀਆਂ ਕਰਕੇ ਮੈਂ ਤੇਰਾ ਜੂੜਾ ਕੀਤਾ ਈ, ਤੇ ਇੱਕ ਮੈਂ ਤੈਨੂੰ ਗੱਲ ਕਹਿ ਦਿਆਂ, ਫੱਬਦੀ ਨਹੀਂ, ਹਾਂ ਮੈਂ ਤੇਰੀ ਮਾਂ, ਮੇਰੇ ਖੂਨ ਨੂੰ ਗੰਦਿਆ ਨਾ ਕਰੀਂ। ਕਿਉਂ? ਜਿਹੜਾ ਸਾਡਾ ਸਰੀਰ ਹੈ ਮਾਂ ਦੇ ਖੂਨ ਦਾ ਬਣਦਾ ਹੈ। ਕਹਿਣ ਲੱਗੀ, ਇਹ ਕੇਸ ਮੇਰੇ ਖੂਨ ਦੇ ਨੇ। ਤੇ ਬਾਜਾਂ ਵਾਲੇ ਨੂੰ ਅਰਦਾਸ ਕੀਤੀ, ਬਾਜਾਂ ਵਾਲਿਆ, ਇਹ ਤੇਰਾ ਪੁੱਤ ਵੀ ਤੇ ਮੇਰਾ ਵੀ ਹੋ, ਤੇਰਾ ਨੀ ਅੰਮ੍ਰਿਤ ਛਕਿਆ, ਮੇਰੀ ਇਹ ਕੁੱਖ ਤੋਂ ਨਿਕਲਿਆ, ਦੋਵਾਂ ਦਾ ਸਾਂਝਾ ਮਸਲਾ ਹੈ। ਮੇਰਾ ਪੁੱਤ ਚਰਖੜੀ ਤੇ ਚੜ੍ਹ ਜਾਏ, ਇਹਦੇ ਬੰਦ ਬੰਦ ਕੱਟੇ ਜਾਣ, ਪਰ ਮੈਂ ਤੇਰੇ ਅੱਗੇ ਅਰਦਾਸ ਕਰਦੀ, ਮੇਰੇ ਪੁੱਤ ਦੇ ਕੇਸ ਨਾ ਮੁੰਨੇ ਜਾਣ। ਇਹ ਜੇ ਮਾਂ, ਗੁਰੂ ਸਾਡੇ ਤੇ ਮਿਹਰ ਕਰੇ, ਕਿਤੇ ਸਾਨੂੰ ਇਹੋ ਜਿਹੀਆਂ ਮਾਵਾਂ ਮਿਲਣ।